ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਸ਼੍ਰੀ ਹਰਗੋਬਿੰਦਪੁਰ ਦੇ ਪਿੰਡ ਔਲਖ ਕਲਾਂ ਵਿੱਚ ਬੀਤੀ ਰਾਤ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਇੱਕ ਘਰ ਦੇ ਗੇਟ ਅੱਗੇ ਗੋਲੀਆਂ ਚਲਾ ਦਿੱਤੀਆਂ ਗਈਆਂ, ਜਿਸ ਦਾ ਕਾਰਨ ਪੂਰੇ ਪਿੰਡ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਮੌਕੇ ਤੇ ਪਹੁੰਚੀ ਪੁਲਿਸ ਅਤੇ ਇੱਕ ਜਿੰਦਾ ਕਾਰਤੂਸ ਤੇ ਮੁਜਰਮ ਦੀ ਇੱਕ ਸਿਰ ਦੀ ਟੋਪੀ ਵੀ ਬਰਾਮਦ ਕੀਤੀ ਗਈ ਹੈ। ਪੁਲਿਸ ਮਾਮਲੇ ਦੀ ਬਰੀਕੀ ਦੇ ਨਾਲ ਜਾਂਚ ਕਰ ਰਹੀ ਹੈ, ਪਰ ਦੂਜੇ ਪਾਸੇ ਪੀੜਤ ਪਰਿਵਾਰ ਦੇ ਮੈਂਬਰ ਸਰਬਜੀਤ ਸਿੰਘ ਸੱਬੂ ਦਾ ਕਹਿਣਾ ਹੈ ਕਿ ਰਾਤ ਸਾਢੇ ਬਾਰਾਂ ਵਜੇ ਦੇ ਕਰੀਬ ਮੋਟਰਸਾਈਕਲ ਤੇ ਆਏ ਹਮਲਾਵਰਾਂ ਵੱਲੋਂ ਪੰਜ ਫਾਇਰ ਕੀਤੇ ਗਏ।
ਨਾਮ ਮੇਰਾ ਸਰਬਜੀਤ ਸਿੰਘ ਸ਼ੱਬੂ, ਪਿੰਡ ਔਲਖ ਖੁਰਦ ਜੀ। ਸਰ, ਅਸੀਂ ਕੋਈ ਸੁੱਤੇ ਪਏ ਹਾਂ, ਰਾਤ ਸਾਢੇ ਕੁ ਬਾਰਾਂ ਵਜੇ ਦੀ ਗੱਲ ਆ ਤੇ ਖੜਾਕ ਆਇਆ ਵਾ ਬਹੁਤ ਜ਼ੋਰ ਦੀ। ਮੈਂ ਉੱਠਿਆ ਵਾ ਤਾਂ ਮੈਂ ਆਪਣੇ ਬ੍ਰਦਰ ਨੂੰ ਜਗਾਇਆ ਵਾ ਤੇ ਉਹਨੂੰ ਮੈਂ ਕਿਹਾ ਖੜਕਾ ਬੜੀ ਜ਼ੋਰ ਦੀ ਆਇਆ ਬਾਹਰ, ਜਿੱਦਾਂ ਕਿਤੇ ਕੋਈ ਪਟਾਕਾ ਪਟੂਕਾ ਚੱਲਦਾ। ਅਜੇ ਗੱਲ ਕਰਨੀ ਟਾਈਮ ਬ੍ਰਦਰ ਮੇਰਾ ਉੱਠਿਆ ਵਾ ਤੇ ਉਹ ਪਰਨਾ ਡਿਆ ਬੰਨਣ ਤੇ ਇੱਕ ਫਾਇਰ ਵੱਜਦਾ ਸਾਡੇ ਗੇਟ ਨਾਲ। ਫੇਰ ਓਨੇ ਚਿਰ ਨੂੰ ਅਸੀਂ ਇਧਰੋਂ ਟਿੱਪਰ ਚੱਲਣ ਡਏ ਆ, ਜਿਹੜਾ ਰੋਡ ਬਣ ਡਿਆ ਇੱਥੇ ਮਿੱਟੀ ਜਾਂਦੀ ਆ, ਉੱਤੋਂ ਟਿੱਪਰ ਆਉਣ ਡੇ ਤੇ ਮੈਂ ਕਿਹਾ ਚਾਨਣ ਆ, ਬਾਹਰ ਬਾਹਰ ਨਿਕਲੀਏ। ਅਸੀਂ ਗੇਟ ਦੇ ਅਗਾੜੀ ਆਏ, ਛੋਟਾ ਦਰਵਾਜ਼ਾ ਖੋਲ੍ਹਿਆ ਵਾ ਤੇ ਰਾਜੂ ਪ੍ਰਧਾਨ ਜਿਹੜੇ ਮਾਝਾ ਕਿਸਾਨ ਸੰਘਰਸ਼ ਕਮੇਟੀ ਵਾਲੇ, ਇਹਨਾਂ ਦਾ ਗੇਟ ਆ ਵੇਖੋ ਨਾਲ ਹੀ ਕੋਈ ਪੰਜ ਸੱਤ ਦਸ ਕਰਮ ਤੇ ਇੱਥੋਂ ਉਹਨਾਂ ਮੋਟਰਸਾਈਕਲ ਘੁਮਾਇਆ ਤੇ ਹਵਾਈ ਫਾਇਰ ਕੀਤਾ ਵਾ। ਉਸ ਤੋਂ ਬਾਅਦ ਉਹ ਇੱਥੇ ਆ ਜਾਂਦੇ ਆ ਗੇਟ ਦੇ ਅਗਾੜੀ ਤੇ ਅਸੀਂ ਭੱਜ ਕੇ ਗੇਟ ਬੰਦ ਕੀਤਾ ਤੇ ਉਹਨਾਂ ਨੇ ਸਿੱਧਾ ਫਾਇਰ ਮਾਰਿਆ ਸਾਡੇ ਵੱਲ ਨੂੰ, ਜਿਹੜਾ ਸਾਡੇ ਗੇਟ ਤੇ ਵੱਜਾ ਵਾ। ਸਰ, ਪਿਸਤੌਲ ਸੀ ਤੇ ਇੱਕ ਰਫਲ ਸੀ, ਮਤਲਬ ਜਿੱਦਾਂ ਬਾਰਾਂ ਬੋਰ ਦਾ, ਇੱਕ ਖੋਲ ਵੀ ਇੱਥੇ ਬਰਾਮਦ ਹੋਇਆ, ਪੁਲਿਸ ਲੈ ਕੇ ਗਈ ਰਾਤ। ਅਸੀਂ ਇੱਕ ਸੌ ਬਾਰਾਂ ਤੇ ਫਿਰ ਫੋਨ ਲਾਇਆ ਇਹ ਤੇ ਮੁਲਾਜ਼ਮ ਆਏ ਰਾਤ ਤੇ ਇੱਕ ਖੋਲ ਬਰਾਮਦ ਹੋਇਆ, ਇੱਕ ਟੋਪੀ ਡਿੱਗੀ ਆ ਉਹਨਾਂ ਦੀ ਘਰ ਤੋਂ ਅਗਲੇ ਬੰਨੇ ਤੇ ਇੱਕ ਫਾਇਰ ਜਿਹੜਾ ਵਾ ਉਹ ਕੋਈ ਆਪਣਾ ਘਰ ਤੋਂ ਕੋਈ ਚਾਰ ਪੰਜ ਕਿਲੋਮੀਟਰ ਅਗਲੇ ਆ, ਪੰਜ ਕੁ ਕਰਮ ਅੱਗੇ ਹੋਇਆ ਵਾ, ਮਤਲਬ ਉਹ ਵੀ ਹਵਾਈ ਫਾਇਰ ਹੋਇਆ ਤੇ ਤਿੰਨ ਫਾਇਰ ਜਿਹੜੇ ਸਾਡੇ ਗੇਟ 'ਚ ਮਾਰੇ ਸਿੱਧੇ ਹੀ। ਜਾਨ ਨਹੀਂ, ਉਹਨਾਂ ਮੂੰਹ ਬੱਧੇ ਸੀ। ਪੰਜ ਸਾਡੀ ਜੀ ਤਿੰਨ ਤੇ ਢਾਈ ਤਿੰਨ ਸਾਲ ਤੋਂ ਸਾਡੀ ਚੱਲਦੀ ਆ। ਬਲਜੀਤ ਸਿੰਘ ਬੱਲੀ ਆ ਵੱਡੇ ਔਲਖਾਂ ਦਾ, ਇੱਕ ਅਹ, ਸੁਖਵਿੰਦਰ ਬਾਬਾ ਵਾ, ਇੱਕ ਉਹਦਾ ਬ੍ਰਦਰ ਆ ਪ੍ਰੇਮਾ ਫੌਜੀ, ਇੱਕ ਆ ਸੀਤੂ ਆ ਜੀ ਜਿਹੜਾ ਹੁਣ ਮੁੜਿਆ ਬਲੋਚਾਂ ਦਾ ਸਰਪੰਚ ਬਣਿਆ ਵਾ। ਇਹਨਾਂ ਨਾਲ ਹੀ ਆ ਜੀ ਪੁਰਾਣੇ ਝਗੜੇ ਚੱਲਣ ਡਏ ਆ ਤੇ ਹੁਣ ਵੀ ਸਾਡਾ ਇੱਥੇ ਥਾਂ ਦਾ ਥੋੜਾ ਉਹਨਾਂ ਨਾਲ ਚੱਲਣ ਡਿਆ ਸੀ ਤੇ ਇਹੋ ਚੱਕਰ ਸੀ ਤੇ ਰੰਜਿਸ਼ ਇਹੀ ਆ ਵੀ ਉਹਨਾਂ ਹੀ ਕੰਮ ਕਰਵਾਇਆ ਏ।
ਕੀ ਮੰਗ ਹੈ ਤੁਹਾਡੀ?
ਮੰਗ ਸਾਡੀ ਇਹ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ। ਕੋਈ ਆ ਦੋ ਸਾਲ ਦੇ ਵਿੱਚ ਤਿੰਨ ਵਾਰ ਵਾਰਦਾਤਾਂ ਹੋਈਆਂ, ਦੋ ਵਾਰਦਾਤਾਂ ਪਹਿਲਾਂ ਵੀ ਹੋਈਆਂ ਵਾ ਤੇ ਇਸੇ ਜਗ੍ਹਾ ਤੇ ਫਾਇਰ ਵੱਜੇ ਆ ਤਾਂ ਸਾਡੀ ਕੋਈ ਮਤਲਬ ਕਿਸੇ ਨੇ ਦਰਖਾਸਤ ਵੀ ਦਿੱਤੀ ਉਦੋਂ, ਕਹਿੰਦੇ ਸਾਨੂੰ ਕੋਈ ਬੰਦਾ ਮਿਲੂ ਦੱਸਿਓ, ਅਸੀਂ ਉੱਤੇ ਪਰਚਾ ਕਰਾਂਗੇ। ਹੁਣ ਉਹਨਾਂ ਨੇ ਮਤਲਬ ਅੱਜ ਲਿਖ ਕੇ ਖੜਿਆ ਵਾ ਵੀ ਨਹੀਂ, ਅਸੀਂ ਮਤਲਬ ਜੋ ਵੀ ਆ ਤੁਹਾਨੂੰ ਇਨਸਾਫ ਦਿਵਾਵਾਂਗੇ। ਸਵੇਰੇ ਫਿਰ ਚੌਂਕੀ ਇੰਚਾਰਜ ਆਇਆ ਇੱਕ ਨਹੀਂ, ਉਹ ਲੈ- ਪੁੱਛ ਕੇ ਗਿਆ, ਫਿਰ ਐਸਐਚਓ ਸਾਹਿਬ ਆਏ ਸ੍ਰੀ ਹਰਗੋਬਿੰਦਪੁਰ ਤੋਂ। ਪਹਿਲਾਂ ਵੀ ਇੱਥੇ ਇੱਕ ਚੌਂਕੀ ਇੰਚਾਰਜ ਸੀ, ਉਦੋਂ ਉਹਨੂੰ ਵੀ ਅਸੀਂ ਦਰਖਾਸਤ ਦਿੱਤੀ, ਉਦੋਂ ਸਾਡਾ ਕੋਈ ਨਹੀਂ ਮਤਲਬ ਬਣਿਆ। ਉਹ ਤੋਂ ਪਹਿਲਾਂ ਵੀ ਕਰੀਬ ਮਤਲਬ ਤਿੰਨ ਕੁ ਸਾਲ ਪਹਿਲਾਂ ਇੱਕ ਫਾਇਰ ਹੋਇਆ ਸਾਡੇ ਗੇਟ ਅਗਾੜੀ ਇਹੋ ਜਗ੍ਹਾ ਤੇ, ਉਦੋਂ ਵੀ ਨਹੀਂ ਕੋਈ ਗੱਲ। ਹੁਣ ਪੰਜ ਫਾਇਰ ਹੋਇਆ, ਸਾਨੂੰ ਮਾਰਨ ਦੀ ਪੂਰੀ ਕੋਸ਼ਿਸ਼ ਕੀਤੀ ਗਈ ਆ। ਅਸੀਂ ਭੱਜ ਕੇ ਆਪਣੀ ਜਾਨ ਬਚਾਈ। ਜੇ ਅਸੀਂ ਗੇਟ ਨਹੀਂ ਬੰਦ ਕਰਦੇ, ਬ੍ਰਦਰ ਮੇਰਾ ਅੰਦਰ ਨੂੰ ਨਹੀਂ ਖਿੱਚਦਾ ਤਾਂ ਮਤਲਬ ਸਾਡੇ ਇੱਥੇ ਕਿਸੇ ਨਾ ਕਿਸੇ ਦੀ ਜਾਨ ਵੀ ਜਾ ਸਕਦੀ।
ਮੇਰਾ ਨਾਮ ਜੀ ਬਲਵਿੰਦਰ ਸਿੰਘ ਰਾਜੂ, ਮਾਝਾ ਕਿਸਾਨ ਸੰਘਰਸ਼ ਕਮੇਟੀ ਦਾ ਪ੍ਰੈਜ਼ੀਡੈਂਟ ਆ ਪੰਜਾਬ ਦਾ ਮੈਂ। ਦੇਖੋ, ਇਹ ਤੇ ਸਰਕਾਰ ਦੀ ਤੇ ਵੱਡੀ ਨਲਾਇਕੀ ਕਹਿ ਸਕਦੇ ਆ ਤੇ ਗੁੰਡਾਗਰਦੀ ਜਿਹੜੀ ਆ ਉਹ ਦਿਨ ਦੀ ਵੀ ਚੱਲਣ ਡਈ ਆ। ਜਿਹੜੇ ਬੰਦਿਆਂ ਨੇ ਵੀ ਇਹ ਸਾਜ਼ਿਸ਼ ਰਚੀ ਆ, ਉਹ ਬੰਦਿਆਂ ਕੋਈ ਵੀ, ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਵੀ ਕੋਈ ਬਖਸ਼ਿਆ ਨਹੀਂ ਜਾਣਾ ਚਾਹੀਦਾ। ਅਸੀਂ ਆਪਣੇ ਤੌਰ ਤੇ ਵੀ ਬੰਦਿਆਂ ਦੀ ਛਾਣਬੀਣ ਕਰਨ ਦੇ ਆ ਵੀ ਕਿਹੜੇ ਬੰਦੇ ਜਿਹੜੇ ਆ ਰਾਤ ਕਿਹਨੇ ਹਾਇਰ ਕੀਤੇ ਤੇ ਕਿਹਨੇ ਆਣ ਕੇ ਗੋਲੀ ਚਲਾਈ ਆ। ਗੋਲੀ ਜਿਹੜੀ ਇਹ ਜਦੋਂ ਬਾਰਾਂ ਵੱਜ ਕੇ ਤੇ ਪੈਂਤੀ ਮਿੰਟ ਤੇ ਇਹਨੇ ਮੈਨੂੰ ਫੋਨ ਕੀਤਾ, ਇਹਨੇ ਮੁੰਡੇ ਨੇ, ਮੈਂ ਸੁੱਤਾ ਸੀ, ਇਹਦਾ ਫੋਨ ਵੱਜਿਆ ਤੇ ਮੈਂ ਦਵਾ ਦਵ ਫੱਬੜੇ ਉੱਠਿਆ, ਮੇਰਾ ਨੰਬਰ ਵੇਖਿਆ ਕਿਉਂਕਿ ਮੇਰੀ ਜਥੇਬੰਦੀ ਦਾ ਯੂਥ ਦਾ ਆਗੂ ਵੀ ਆ। ਮੈਂ ਕਿਹਾ ਕੋਈ ਪਤਾ ਨਹੀਂ ਕੀ ਗੱਲ ਹੋਈ। ਮੈਨੂੰ ਕਹਿੰਦਾ ਅਹ ਵੀਰ ਮੇਰੇ ਗੇਟ ਗਾੜੀ ਕਿਸੇ ਨੇ ਗੋਲੀ ਚਲਾਤੀ ਆਣ ਕੇ ਤੇ ਮੈਂ ਬੜੇ ਜ਼ੋਰ ਨਾਲ ਬਚਿਆ। ਮੈਂ ਦੌੜ ਕੇ ਬਾਹਰ ਨਿਕਲਿਆ, ਦਵਾ ਦਵ ਗੇਟ ਖੋਲ੍ਹਿਆ ਆਪਣਾ। ਫਿਰ ਇੱਥੇ ਅਸੀਂ ਇਕੱਠੇ ਹੋਏ ਤੇ ਇਹਨੇ ਮੈਨੂੰ ਦੱਸਿਆ ਵੀ ਪਹਿਲਾਂ ਜਦੋਂ ਅਹ, ਦੋ ਫਾਇਰ ਵੱਜੇ ਆ ਤੇ ਮੈਂ ਉੱਠਿਆ, ਮੈਂ ਆਪਣੇ ਘਰਦਿਆਂ ਨੂੰ ਉਠਾਇਆ, ਪਹਿਲੇ ਫਾਇਰ ਤੋਂ ਦੂਜੇ ਮੇਰੇ ਠਾਲਦਿਆਂ ਠਾਲਦਿਆਂ ਦੂਜਾ ਫਾਇਰ ਹੀ ਵੱਜ ਗਿਆ। ਫਿਰ ਕਹਿੰਦਾ ਅਸੀਂ ਆਣ ਕੇ ਛੋਟਾ ਗੇਟ ਖੋਲ੍ਹਿਆ, ਛੋਟਾ ਗੇਟ ਖੋਲ੍ਹ ਕੇ ਜਿਵੇਂ ਟਰੱਕ ਦੀ ਲਾਈਟ ਵੱਜੀ ਤੇ ਤੁਹਾਡੇ ਵਾਲੇ ਗੇਟ ਤੋਂ ਜਦੋਂ ਉਹ ਘੁੰਮੇ ਤੇ ਉਹਨਾਂ ਉੱਥੇ ਫਾਇਰ ਕੀਤਾ। ਅਸੀਂ ਫਿਰ ਅੰਦਰ ਪਤਾ ਲੱਗ ਗਿਆ ਵੀ ਇਹਨਾਂ ਕੋਲ ਹਥਿਆਰਾਂ ਵਾਲੇ ਬੰਦੇ ਹੋਈ ਆ। ਇਹ ਅੰਦਰ ਅਸੀਂ ਦੌੜ ਕੇ ਦਵਾ ਦਾ ਆਪਣੇ ਜਿੰਨੇ ਚਿਰ ਨੂੰ ਗੇਟ ਨੂੰ ਚੜੇ, ਓਨੇ ਚਿਰ ਨੂੰ ਉਹਨਾਂ ਮੋਟਰਸਾਈਕਲ ਘੁਮਾ ਕੇ ਅਜੇ ਇਹ ਅੰਦਰ ਵੜ- ਮੈਂ ਆਪਣੇ ਵੜ ਨਹੀਂ ਰਹੇ ਆ। ਇੱਕ ਅੱਧਾ ਜਣਾ ਭਾਵੇਂ ਹੋ ਸਕਦਾ ਉਹਨਾਂ ਦੇ ਕਾਬੂ ਵੀ ਆਉਂਦਾ। ਦਵਾ ਦਾ ਉਹਨਾਂ ਇਹਨਾਂ ਇਹਦਾ ਵੱਡਾ ਬ੍ਰਦਰ ਉਹਨੇ ਖਿੱਚ ਕੇ ਅੰਦਰ ਨੂੰ ਕੀਤੇ ਤੇ ਗੇਟ ਵਿੱਚ ਬੰਦ ਹੀ ਕਰਨ ਡਿਆ ਤੇ ਓਨੇ ਚਿਰ ਨੂੰ ਉਹਨਾਂ ਠਾਹ ਜਿਹੜਾ ਉਹਦੇ ਛੋਟੇ ਗੇਟ ਵੱਲੋਂ ਗੋਲੀ ਮਾਰਤੀ, ਉਹ ਵੀ ਉਹ ਨਿਸ਼ਾਨ ਉੱਥੇ ਲੱਗਾ। ਇਹ ਤੋਂ ਵੱਡੀ ਮੈਂ ਕਹਿੰਦਾ ਕੀ ਹੋ ਸਕਦੀ ਹੈ ਵੀ ਕੋਈ ਬੰਦਾ ਰਾਤ ਸੁੱਤਾ ਆਪਣੇ ਘਰ ਸੌ ਆਪਣੇ ਘਰ ਸੌਂ ਨਹੀਂ ਸਕਦਾ ਕੋਈ? ਕਿਸੇ ਨੂੰ ਹਰਾਸਮੈਂਟ ਕਰਨਾ, ਕਿਸੇ ਨੂੰ ਡਰਾਉਣਾ, ਕਿਸੇ ਨੂੰ ਧਮਕਾਉਣਾ ਕਿ ਤੂੰ ਕੱਲ ਨੂੰ ਅਹ, ਹੋਰ ਕਿਸੇ ਗੱਲ 'ਚ ਜਾਂ ਗੱਲ ਇੱਥੇ ਹੁਣ ਮੰਨ ਲਾ ਪਿੰਡਾਂ ਦੇ ਵਿੱਚ ਨਿੱਕੀਆਂ ਮੋਟੀਆਂ ਗੱਲਾਂ ਹੁੰਦੀਆਂ, ਪਰ ਏਦਾਂ ਨਹੀਂ ਕਦੀ ਹੁੰਦੀ ਵੀ ਆਹ ਜਿਹੀਆਂ ਨਲਾਇਕੀਆਂ ਕਿਸੇ ਦੇ ਗੇਟਾਂ ਦੇ ਅਗੜੀ ਰਾਤ ਗੋਲੀਆਂ ਮਰਾਓ ਜਾਂ ਕਿਸੇ ਨੂੰ ਰਾਹ ਜਾਂਦੇ ਨੂੰ ਗੋਲੀ ਮਰਵਾ ਦਿਓ। ਇਹ ਬਹੁਤ ਵੱਡੀ ਮ- ਮੈਂ ਤੇ ਕਹਿੰਦਾ ਸਰਕਾਰ ਦੀ ਵੀ ਨਲਾਇਕੀ ਆ ਤੇ ਜਿਹੜੇ ਬੰਦਿਆਂ ਨੇ ਕੰਮ ਕੀਤਾ, ਜਿਹੜੇ ਬੰਦਿਆਂ ਨੇ ਕੀਤਾ ਤੇ ਜਿਹਨਾਂ ਨੇ ਕਰਵਾਇਆ, ਉਹ ਲਗਭਗ ਨੱਬੇ ਪਰਸੈਂਟ ਸਾਨੂੰ ਉੱਦਾਂ ਪਤਾ ਵੀ ਇਹ ਕਿਹੜੇ ਕਿਹੜੇ ਬੰਦਿਆਂ ਨੇ ਕਰਵਾਇਆ ਤੇ ਕਿਹੜੇ ਨੇ ਕੀਤਾ। ਥੋੜਾ ਬਹੁਤਾ ਚਾਨਣਾ ਆਉਣ ਵਾਲਾ ਵਾ। ਉਹ ਜਿਵੇਂ ਜਿਵੇਂ ਅਸੀਂ ਵੀ ਗਏ ਆ ਆਪਣਾ ਜ਼ੋਰ ਲਾਉਣ, ਜਿਵੇਂ ਜਿਵੇਂ ਅੱਜ ਮੈਂ ਐਸਪੀ ਸਾਹਿਬ ਨੂੰ ਵੀ ਮਿਲਿਆ, ਕਿਉਂਕਿ ਐਸਐਸਪੀ ਸਾਹਿਬ ਹੈ ਨਹੀਂ, ਡੀਆਈਜੀ ਸਾਹਿਬ ਨੂੰ ਵੀ ਮਿਲ ਕੇ ਆਇਆ ਅੰਮ੍ਰਿਤਸਰ, ਉਹਨਾਂ ਨੇ ਵੀ ਉਹਨਾਂ ਦੇ ਵੀ ਧਿਆਨ 'ਚ ਲਿਆਂਦੀ ਹੈ ਗੱਲ ਕਿ ਜਿਹੜਾ ਇਹ ਗੁੰਡਾ ਰਾਜ ਚੱਲਣ ਡਿਆ ਇਹਨੂੰ ਠੱਲ ਪਾਈ ਜਾਵੇ।
ਸੁਰਜੀਤ ਸਿੰਘ, ਪਿੰਡ ਔਲਖ ਕਲਾਂ, ਮੌਜੂਦਾ ਸਰਪੰਚ ਹਾਂ ਜੀ। ਕੋਈ ਹਮਲਾ ਮੈਂ ਤਾਂ ਕੋਈ ਨਹੀਂ ਕਰਵਾਇਆ ਜੀ, ਨਾ ਮੈਨੂੰ ਪਤਾ ਇਸ ਚੀਜ਼ ਬਾਰੇ। ਮੈਨੂੰ ਤਾਂ ਦੁਪਹਿਰੇ ਪਤਾ ਲੱਗਿਆ ਗਿਆਰਾਂ ਵਜੇ ਨਾਲ। ਬਾਕੀ ਜ਼ਰੂਰ ਇਹਨਾਂ ਦਾ ਗਰਾਊਂਡ ਦਾ ਮਸਲਾ ਹੈਗਾ, ਗਰਾਊਂਡ ਤੇ ਕਬਜ਼ਾ ਕੀਤਾ ਇਹਨਾਂ ਨੇ, ਉਹ ਕਬਜ਼ੇ ਦੀ ਰੰਜਿਸ਼ ਦਾ ਕਰਕੇ ਇਹਨਾਂ ਨੇ ਮੇਰਾ ਨਾਂ ਲਾਇਆ ਵਾ। ਹੋਰ ਮੇਰਾ ਕੋਈ ਪੁਰਾਣੇ ਨਾਲ ਹੈ ਹੀ ਕੁਛ ਨਹੀਂ ਜੀ।
ਕੀ ਮੰਗ ਹੈ ਤੁਹਾਡੀ?
ਮੰਗ ਇਹ ਹੈ ਕਿ ਜੋ ਇਹਨਾਂ ਦੇ ਨਾਲ ਹੋਇਆ ਉਹਦਾ ਇਨਸਾਫ ਦਿਵਾਇਆ ਜਾਵੇ, ਦੋਸ਼ੀਆਂ ਨੂੰ ਫੜ ਕੇ ਉਹਨਾਂ ਨੂੰ ਉਹਨਾਂ ਦੇ ਸਖਤ ਕਾਰਵਾਈ ਕੀਤੀ ਜਾਵੇ। ਸਾਡੀ ਸਰਕਾਰ ਵਾ ਜੀ ਆਮ ਆਦਮੀ ਪਾਰਟੀ ਦਾ, ਮੈਂ ਸਰਪੰਚ ਹਾਂ। ਚਾਹੀਦਾ ਵੀ ਮੈਂ ਤਾਂ ਭਗਵੰਤ ਮਾਨ ਨੂੰ ਵੀ ਅਪੀਲ ਕਰਦਾ ਕਿ ਇਹਨਾਂ ਦਾ ਬਿਲਕੁਲ ਇਨਸਾਫ ਮਿਲਣਾ ਚਾਹੀਦਾ ਇਹਨਾਂ ਨੂੰ।
ਦੁੱਧ ਦਾ ਪਾਣੀ ਹੋਣਾ ਚਾਹੀਦਾ।
ਬਿਲਕੁਲ ਜੀ, ਬਿਲਕੁਲ।
ਇਹ ਜੀ ਸਾਨੂੰ ਰਾਤ ਸੂਚਨਾ ਮਿਲੀ ਸੀ, ਸਰਬਜੀਤ ਸਿੰਘ ਸਾਨੂੰ ਸਤਨਾਮ ਸਿੰਘ ਦੇ ਘਰ ਦੇ ਬਾਹਰ ਫਾਇਰਿੰਗ ਹੋਈ ਆ, ਤੇ ਉਹਦੇ ਸਬੰਧ ਵਿੱਚ ਆਪਾਂ ਸਵੇਰੇ ਗਏ ਸੀ ਮੌਕੇ ਤੇ। ਉੱਥੋਂ ਇੱਕ ਖੋਲ ਬਾਰਾਂ ਬੋਰ ਦਾ ਮਿਲਿਆ, ਇੱਕ ਕਾਲੇ ਰੰਗ ਦੀ ਟੋਪੀ ਮਿਲੀ ਹੈ ਤੇ ਸਰਬਜੀਤ ਸਿੰਘ ਦੇ ਬਿਆਨ ਤੇ ਪਰਚਾ ਦਰਜ ਕਰ ਲਿਆ ਆਪਾਂ ਨਾਮ ਵਿਅਕਤੀਆਂ ਦੇ। ਉਹਨਾਂ ਦੀ ਤਫਤੀਸ਼ ਇਨਵੈਸਟੀਗੇਸ਼ਨ ਚੱਲ ਰਹੀ ਆ। ਜਲਦੀ ਤੋਂ ਜਲਦੀ ਜਿਹੜੇ ਵੀ ਦੋਸ਼ੀ ਇਹਨਾਂ ਤੇ ਗੋਲੀ ਚਲਾਈ ਆ, ਉਹਨਾਂ ਨੂੰ ਆਪ ਦੇ ਸਾਹਮਣੇ ਲਿਆਂਦਾ ਜਾਏਗਾ। ਉਹਦੇ ਨਾਲ ਇਹਨਾਂ ਦਾ ਚੱਲਦਾ ਆ ਪੰਚਾਇਤ ਦੀ ਜ਼ਮੀਨ ਦਾ ਝਗੜਾ, ਇਹਨਾਂ ਦਾ ਪਲੇ ਗਰਾਊਂਡ ਦਾ ਝਗੜਾ ਆ। ਬੀਡੀਪੀਓ ਸਾਹਿਬ ਦੇ ਇਹਨਾਂ ਦਾ ਕੇਸ ਲੰਬਿਤ ਪਿਆ, ਇਹਨਾਂ ਦੇ ਚੱਲਦਾ ਪਿਆ। ਮਤਲਬ ਜਲਦੀ ਤੋਂ ਜਲਦੀ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜਲਦੀ ਜਲਦੀ ਤੁਹਾਡੇ ਸਾਹਮਣੇ ਅਸਲੀ ਤੱਥ ਸਾਹਮਣੇ ਲਿਆ ਦਾਂਗੇ।